ਆਪਣੇ ਹੱਥਾਂ ਨੂੰ ਸਵਰਗ ਦੇ ਵੱਲ ਉੱਚਾ ਉੱਚਾ ਚੁੱਕਦੇ ਹੋਏ ਸ਼ੁਕਰਾਨਾ ਕਰੋ ਪਰਮੇਸ਼ਵਰ ਦਾ, ਜਿਹਦੇ ਸਵਰਗਦੂਤ ਤੁਹਾਨੂੰ ਮੈਨੂੰ ਲੈ ਕੇ ਆਏ ਹੈ। ਜ਼ੋਰਦਾਰ ਤਾਲੀਆਂ ਦੇ ਨਾਲ ਸ਼ੁਕਰਾਨਾ ਕਰੋ ਕਿ ਉਹਨੇ ਸਾਨੂੰ ਆਪਣਾ ਮਹਾ ਅਭਿਸ਼ੇਕ ਦਿੱਤਾ। ਸ਼ੁਕਰਾਨਾ ਕਰੋ ਉਸ ਤਾਕਤ ਦੇ ਲਈ, ਉਹਨਾਂ ਸਵਰਗਦੂਤਾਂ ਦੇ ਲਈ, ਜਿਹੜੀ ਫੌਜ ਸਵਰਗਦੂਤਾਂ ਦੀ ਉਹਨੇ ਆਪਾਂ ਨੂੰ ਦਿੱਤੀ ਹੈ। ਸ਼ੁਕਰਾਨਾ ਕਰੋ ਅੱਜ ਦੇ ਦਿਨ ਦੇ ਲਈ, ਜਿਹੜੇ ਦਿਨ ਦੇ ਅੰਦਰ ਅੱਜ ਤੁਹਾਡੇ ਲੋਹੇ ਵਰਗੇ ਬੰਧਨਾਂ ਨੂੰ ਮਹਾ ਅਭਿਸ਼ੇਕ ਦੇ ਨਾਲ ਤੋੜਨ ਜਾ ਰਿਹਾ।
ਆਮੇਨ।
ਤੁਸੀਂ ਇੱਥੇ ਮੇਰੇ ਸਾਹਮਣੇ ਆ, ਭਾਵੇਂ ਆਪਣੀ LED, ਆਪਣੇ ਟੀਵੀ, ਆਪਣੇ ਮੋਬਾਈਲ ਦੇ ਸਾਹਮਣੇ ਆ, ਆਪਣੇ ਕੰਪਿਊਟਰ ਦੇ, ਆਪਣੇ ਲੈਪਟਾਪ ਦੇ ਸਾਹਮਣੇ ਆ, ਅੱਜ ਲੋਹੇ ਵਰਗੇ ਬੰਧਨ ਮਹਾ ਅਭਿਸ਼ੇਕ ਦਾ ਪਰਮੇਸ਼ਰ ਤੋੜੇਗਾ।
ਆਮੇਨ।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਬੋਲੋ ਆਪਣੇ ਮੁਖ ਚੋਂ, ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਇਹ ਚਮਤਕਾਰ, ਇਹ ਗਵਾਹੀਆਂ, ਤੁਹਾਡੇ ਸਵਾਗਤ ਕਰਨ ਦਾ ਨਤੀਜਾ ਹੈ।
ਇਹ ਚਮਤਕਾਰ, ਇਹ ਗਵਾਹੀਆਂ ਸਵਾਗਤ ਕਰਨ ਦਾ ਨਤੀਜਾ ਹੈ।
ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਆਪਣੇ ਪਰਿਵਾਰਾਂ ਸਮੇਤ, ਆਪਣੇ ਬੱਚਿਆਂ ਸਮੇਤ, ਆਪਣੇ ਲੋਕਾਂ ਸਮੇਤ ਤੁਹਾਡਾ ਸਵਾਗਤ ਕਰਦੇ ਹਾਂ।
ਆਪਣੇ ਪਰਿਵਾਰਾਂ ਸਮੇਤ, ਆਪਣੇ ਬੱਚਿਆਂ ਸਮੇਤ, ਲੋਕਾਂ ਸਮੇਤ ਤੁਹਾਡਾ ਸਵਾਗਤ ਕਰਦੇ ਹਾਂ।
ਬੋਲੋ, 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 ਆਪਣੇ ਹਰ ਹਿੱਸੇ ਦੇ ਅੰਦਰ ਪਵਿੱਤਰ ਆਤਮਾ ਜੀ ਦਾ ਸਵਾਗਤ। ਕਿਉਂ? ਕਿਉਂਕਿ ਇੱਕ ਵਾਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਕਹਿੰਦੇ ਜੇ ਕੋਈ ਬੇਟੇ ਦੇ ਖਿਲਾਫ, ਯਾਨੀ ਪ੍ਰਭੂ ਯਿਸੂ ਮਸੀਹ ਜੀ ਦੇ ਖਿਲਾਫ ਕੋਈ ਬੋਲੇਗਾ, ਉਹਨੂੰ ਵੀ ਮਾਫ ਕਰ ਦਿੱਤਾ ਜਾਏਗਾ। ਜਿਹੜਾ ਪਿਤਾ ਦੇ ਖਿਲਾਫ ਬੋਲੇਗਾ, ਉਹਨੂੰ ਵੀ ਮਾਫ ਕਰ ਦਿੱਤਾ ਜਾਏਗਾ। ਪਰ ਜਿਹਨੇ ਪਵਿੱਤਰ ਆਤਮਾ ਜੀ ਦੇ ਖਿਲਾਫ ਬੋਲਿਆ, ਉਹ ਨਾ ਇੱਥੇ ਮਾਫ ਹੋਣਾ ਤੇ ਨਾ ਅਗਲੇ ਯੁੱਗ 'ਚ। ਉਹ ਪਵਿੱਤਰ ਆਤਮਾ ਜੀ ਹੈ ਜਿਹਦੀ ਉਹ ਅਹਿਮੀਅਤ ਹੈ, ਜਿਹੜੀ ਅਹਿਮੀਅਤ ਪ੍ਰਭੂ ਯਿਸੂ ਮਸੀਹ ਜੀ ਨੇ ਵੀ ਦੱਸੀ। ਕਰੋ, ਕਰੋ, ਕਰੋ ਸਵਾਗਤ। ਉਹ ਪਵਿੱਤਰ ਆਤਮਾ ਜਿਹੜਾ ਪਲ 'ਚ, ਪਲ 'ਚ ਬਦਲ ਸਕਦਾ ਤੁਹਾਡੇ ਰੋਣੇ ਨੂੰ ਖੁਸ਼ੀ ਦੇ ਅੰਦਰ। ਉਹ ਪਵਿੱਤਰ ਆਤਮਾ ਜੀ ਜਿਹਦੇ ਬਾਰੇ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਆਤਮਾ ਔਰ ਸਾਮਰਥ ਦੇ ਨਾਲ ਭਰ ਕੇ ਅੱਜ ਉਹੀ ਪਵਿੱਤਰ ਆਤਮਾ ਜੀ ਤੁਹਾਨੂੰ ਲੱਭਣਗੇ, ਉਹਦੇ ਸਵਰਗਦੂਤ ਤੁਹਾਨੂੰ ਲੱਭਣਗੇ।
ਆਮੀਨ।
ਤੁਹਾਨੂੰ ਚੂਜ਼ ਕਰਨਗੇ।
ਆਮੀਨ।
ਕਿ ਜਿੱਥੇ ਜਿੱਥੇ ਤੁਹਾਡੇ ਬੰਧਨ ਹੈ, ਸੰਗਲ ਲਾਏ ਹੈ, ਲੋਹੇ ਵਰਗੇ ਬੰਧਨ, ਕਹਿੰਦੇ ਜੀ ਇਹ ਜਾਦੂ ਟੋਣਾ ਲੋਹੇ ਵਰਗਾ, ਉਹ ਅੱਜ ਟੁੱਟਣਗੇ। ਕਿਉਂਕਿ ਉਹਨਾਂ ਨੂੰ ਤੋੜਨ ਦੇ ਲਈ ਮਹਾ ਅਭਿਸ਼ੇਕ ਆਇਆ। ਉਹਦਾ ਮਹਾ ਅਭਿਸ਼ੇਕ ਆਇਆ। ਔਰ ਮਹਾ ਅਭਿਸ਼ੇਕ ਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਉਠਾਓ ਆਪਣੇ ਹੱਥਾਂ ਨੂੰ ਔਰ ਕਰੋ ਸਵਾਗਤ ਪ੍ਰਭੂ ਯਿਸੂ ਮਸੀਹ ਜੀ ਦਾ। ਕਰੋ, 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 ਕਰੋ ਸਵਾਗਤ। ਤੁਹਾਡੇ ਹਨੇਰਿਆਂ 'ਚ ਰੋਸ਼ਨੀ ਕਰਨ ਜਾ ਰਿਹਾ ਉਹ। ਜਿਹੜੇ ਸਵਾਗਤ ਕਰ ਰਹੇ ਆ, ਉਹਨਾਂ ਦੇ ਬੰਧਨ, ਲੋਹੇ ਵਰਗੇ ਬੰਧਨ, ਉਹ ਤੋੜ ਰਹੇ ਆ। ਜਿੱਦਾਂ ਉਹ ਤਾਲੀ ਵਜਾ ਰਹੇ ਆ, ਉਦਾਂ ਹੀ ਉਹ ਬੰਧਨ, ਉਹ ਸੰਗਲ, ਉਹ ਜੰਦਰੇ ਪੁਰਾਣੇ ਅੱਜ ਟੁੱਟ ਰਹੇ ਆ। Yes, yes, yes. ਸਵਰਗਦੂਤ ਲੱਭ ਰਿਹਾ ਤੁਹਾਨੂੰ, ਲੱਭ ਰਿਹਾ ਅੱਜ ਤੁਹਾਡੀ ਗਵਾਹੀ ਦੇ ਲਈ। ਜਿਹੜੇ ਜਿਹੜੇ ਸਿੰਸੀਅਰ ਹੈ, ਜਿਹੜੇ ਜਿਹੜੇ ਤਿਆਰ ਹੈ, ਅੱਜ ਤੁਹਾਡੇ ਬੰਧਨ ਲੋਹੇ ਵਰਗੇ ਵੀ ਟੁੱਟ ਜਾਣੇ ਆ। ਉਠਾਓ, ਉਠਾਓ, ਆਪਣੇ ਹੱਥਾਂ ਨੂੰ ਉਠਾ ਕੇ ਸਵਾਗਤ ਕਰੋ ਆਪਣੇ ਮੁਖ 'ਚ ਬੋਲਦੇ ਹੋਏ ਪ੍ਰਭੂ ਯਿਸੂ ਮਸੀਹ ਜੀ ਦਾ, ਜਿਹੜਾ ਤੁਹਾਡੇ ਸੁੱਕੇ 'ਚ ਹਰਿਆਲੀ, ਤੁਹਾਡੇ ਖਾਲੀਪਨ ਨੂੰ ਭਰ ਦੇਗਾ, ਤੁਹਾਡੇ ਖਾਲੀ ਖਾਤਿਆਂ ਨੂੰ, ਤੁਹਾਡੇ ਖਾਲੀ ਜੀਵਨ ਨੂੰ, ਤੁਹਾਡੇ ਖਾਲੀ ਗਰਭ ਨੂੰ, ਤੁਹਾਡੇ ਖਾਲੀਪਨ ਨੂੰ, ਜਿੱਥੇ ਜਿੱਥੇ ਖਾਲੀ ਹੈ, ਉਹ ਭਰ ਦੇਗਾ। ਉਹ ਜਿੱਥੇ ਉਦਾਸੀਆਂ, ਐਸੇ ਢੋਲ ਢਮੱਕੇ ਕਰ ਦੇਗਾ ਉਹ ਕਿ ਸੁਣਨ ਵਾਲੇ ਵੀ ਹੱਸਣਗੇ ਔਰ ਵੇਖਣ ਵਾਲਿਆਂ ਦਾ ਮੂੰਹ ਖੁੱਲੇ ਦਾ ਖੁੱਲਾ ਰਹਿ ਜਾਏਗਾ। ਕਿਉਂਕਿ ਜਿਹੜੇ ਸਵਾਗਤ ਕਰਦੇ ਆ, ਮੈਂ ਉਹਨਾਂ ਨੂੰ ਦੇਖ ਰਿਹਾ, ਉਹ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਰਹੇ ਆ। ਅੱਜ ਤੁਹਾਡੀ ਵਾਰੀ ਹੈ। ਅੱਜ ਤੁਹਾਡੀ ਵਾਰੀ ਹੈ। ਇਸ ਲਈ ਸਵਾਗਤ ਕਰੋ ਪ੍ਰਭੂ ਯਿਸੂ ਮਸੀਹ ਜੀ ਦਾ। ਬੋਲੋ, ਪ੍ਰਭੂ ਯਿਸੂ ਜੀ, ਅੱਜ ਮੇਰੀ ਵਾਰੀ ਹੈ, ਮੈਂ ਤੁਹਾਡਾ ਸਵਾਗਤ ਕਰਦਾ।
ਆਪਣੇ ਜੀਵਨ ਦੇ ਅੰਦਰ, ਆਪਣੇ ਪਰਿਵਾਰ ਦੇ ਅੰਦਰ, ਆਪਣੇ ਗਰਭ ਦੇ ਅੰਦਰ, ਜਿੱਥੇ ਜਿੱਥੇ ਕਮਜ਼ੋਰ ਆ, ਉਥੇ ਸਵਾਗਤ ਕਰੋ।
ਗਰਭ ਦੇ ਅੰਦਰ, ਜਿੱਥੇ ਜਿੱਥੇ ਕਮਜ਼ੋਰ, ਸਵਾਗਤ ਕਰਦੀ ਹਾਂ ਪਰਮੇਸ਼ਰ।
ਜੇ ਸਰੀਰ ਕਮਜ਼ੋਰ ਹੈ ਤੇ ਆਪਣੇ ਸਰੀਰ ਦੇ ਅੰਦਰ ਸਵਾਗਤ ਕਰੋ।
ਮੈਂ ਸਵਾਗਤ ਕਰਦੀ ਹਾਂ।
ਗਰਭ ਕਮਜ਼ੋਰ ਹੈ ਤੇ ਗਰਭ ਦੇ ਅੰਦਰ ਸਵਾਗਤ ਕਰੋ।
ਸਵਾਗਤ ਕਰਦੀ।
ਤੁਹਾਡੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੈ, ਤੁਹਾਡੇ ਬੱਚੇ ਪੜ੍ਹਾਈ 'ਚ ਕਮਜ਼ੋਰ ਹੈ, ਤੁਰਨ ਫਿਰਨ 'ਚ ਉਹ ਐਕਟਿਵ ਨਹੀਂ ਹੈ, ਬੋਲਣ 'ਚ ਕਮਜ਼ੋਰ ਹੈ, ਕਰੋ ਅੱਜ ਸਵਾਗਤ। ਅੱਜ ਲੋਹੇ ਵਰਗੇ ਬੰਧਨ ਜਿਹੜੇ ਸ਼ੈਤਾਨ ਤੇ ਉਹਦੇ ਚੇਲਿਆਂ ਨੇ, ਉਹਦੇ ਦੂਤਾਂ ਨੇ ਲਾਏ ਹੈ, ਅੱਜ ਉਹ ਲੋਹੇ ਵਰਗੇ ਬੰਧਨ ਅੱਜ ਟੁੱਟ ਜਾਣੇ ਹੈ। ਅੱਜ ਜਿੱਥੋਂ ਆਇਆ ਨਾ ਜਾਦੂ ਟੂਣਾ, ਜਿੱਦਾਂ ਇੱਕ ਸੈਂਟਰ ਹੈ ਨਾ ਕਿ ਪਿੱਛੋਂ ਸੈਂਟਰ ਚੋਂ ਆ ਰਿਹਾ ਜੀ ਸਮਾਨ, ਹੋਲਸੇਲਰ ਫੈਕਟਰੀ ਹੈ ਜਿੱਥੋਂ, ਉਹ ਜਾਦੂ ਟੂਣੇ ਦੀ ਫੈਕਟਰੀ ਤੋੜਨੀ ਅੱਜ ਸਵਰਗਦੂਤਾਂ ਨੇ। ਉਹ ਜਿੱਧਰੋਂ ਆਇਆ, ਜਿੱਥੋਂ ਆ ਰਿਹਾ ਸੈਂਟਰ ਚੋਂ, ਅੱਜ ਉਹ ਸੈਂਟਰ ਦੇ ਪਵਿੱਤਰ ਆਤਮਾ ਦੀ ਅੱਗ ਦੇ ਗੋਲੇ ਡਿੱਗਣੇ ਆ। ਤੁਹਾਡੇ ਲੋਹੇ ਵਰਗੇ ਬੰਧਨ, ਯੈਸ ਯੈਸ ਯੈਸ, ਤੁਹਾਡੇ ਲੋਹੇ ਵਰਗੇ ਬੰਧਨ, ਤੁਹਾਡੇ ਲੋਹੇ ਵਰਗੇ ਬੰਧਨ, ਤੁਹਾਡੇ ਲੋਹੇ ਵਰਗੇ ਬੰਧਨ। ਜਿਹੜੇ ਜਿਹੜੇ ਤਿਆਰ ਹੈ, ਉਛਲਦੇ ਹੋਏ, ਨੱਚਦੇ ਹੋਏ ਸਵਾਗਤ ਕਰੋ।
ਬੰਧਨ ਤੋੜੇਗਾ, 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 वो तोड़ेगा, महाअभिषेक से बंधन तोड़ेगा। ना छोड़ेगा, ना छोड़ेगा, ना छोड़ेगा, ना छोड़ेगा, अधूरा कभी ना छोड़ेगा।
ਨਾ ਛੋੜੇਗਾ, ਨਾ ਛੋੜੇਗਾ, ਨਾ ਛੋੜੇਗਾ, ਨਾ ਛੋੜੇਗਾ,
अधूरा कभी ना छोड़ेगा। तोड़ेगा, तोड़ेगा, वो तोड़ेगा, महाअभिषेक से बंधन तोड़ेगा।
ਤੋੜੇਗਾ, ਤੋੜੇਗਾ, ਉਹ ਤੋੜੇਗਾ, ਮਹਾਅਭਿਸ਼ੇਕ ਸੇ ਬੰਧਨ ਤੋੜੇਗਾ।
तोड़ेगा, तोड़ेगा, वो तोड़ेगा, महाअभिषेक से बंधन तोड़ेगा।
ਤੋੜੇਗਾ, ਤੋੜੇਗਾ, ਉਹ ਤੋੜੇਗਾ, ਮਹਾਅਭਿਸ਼ੇਕ ਸੇ ਬੰਧਨ ਤੋੜੇਗਾ।
छोड़ेगा, ना छोड़ेगा, ना छोड़ेगा, ना छोड़ेगा, अधूरा कभी ना छोड़ेगा।
ਨਾ ਛੋੜੇਗਾ, ਨਾ ਛੋੜੇਗਾ, ਨਾ ਛੋੜੇਗਾ। ਬੋਲੋ, ਬੋਲੋ, ਬੋਲੋ।
अधूरा कभी ना छोड़ेगा।
ਆਪਣੇ ਮੂੰਹ ਸੇ ਬੋਲ ਦੋ।
छोड़ेगा, ना छोड़ेगा, ना छोड़ेगा, ना छोड़ेगा, अधूरा कभी ना छोड़ेगा।
Yes, ਲੋਹੇ ਵਰਗੇ ਬੰਦੇ।
ना छोड़ेगा, ना छोड़ेगा, ना छोड़ेगा, अधूरा कभी ना छोड़ेगा। तोड़ेगा, तोड़ेगा, वो तोड़ेगा।